ਦੇ ਸਤਿਕਾਰਯੋਗ ਜਥੇਦਾਰ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ ਸਾਹਿਬ ਵੀ ਸਟੇਜ ਦੇ ਉੱਤੇ ਬਿਰਾਜਮਾਨ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਵੀ ਸੰਗਤ ਦੀ ਹਾਜ਼ਰੀ ਭਰ ਰਹੇ ਆ ਔਰ ਤਖਤ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਗੌਰੇ ਮਸਕੀਨ ਸਾਹਿਬ, ਉਹ ਵੀ ਮੰਚ ਦੇ ਉੱਤੇ ਬਿਰਾਜਮਾਨ ਨੇ। ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ, ਨਾਨਕਸਰ ਸਾਹਿਬ ਤੋਂ ਸੰਤ ਬਾਬਾ ਕਾਲਾ ਜੀ, ਨਾਨਕਸਰ ਕਲੇਰਾ ਤੋਂ ਹੀ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਕੁਲਵੰਤ ਸਿੰਘ ਜੀ ਸਮਾਧ ਭਾਈ ਤੋਂ, ਬਾਬਾ ਭਰਪੂਰ ਦਾਸ ਜੀ ਮਲਰਾਵਾਂ ਵਾਲੇ, ਸੰਤ ਦਲਵੀਰ ਸਿੰਘ ਜੀ ਨਾਨਕਸਰ ਤੋਂ, ਬਾਬਾ ਜਸਪਾਲ ਸਿੰਘ ਜੀ ਠਾਠ ਕਟਿਆਂਵਾਲੀ ਤੋਂ, ਬਾਬਾ ਸੁਰਜੀਤ ਸਿੰਘ ਜੀ ਘਨੋੜਕੀ ਤੋਂ ਔਰ ਇਹਨਾਂ ਦੇ ਨਾਲ ਸੰਤ ਖਾਲਸਾ ਦਲ ਦੇ ਬਾਬਾ ਜੀ ਜਥੇਦਾਰ ਜੀਵਨ ਸਿੰਘ ਜੀ ਤੇ ਹੋਰ ਵੀ ਧਾਰਮਿਕ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੀ ਹਾਜ਼ਰ ਨੇ ਔਰ ਸਾਰੀਆਂ ਪਾਰਟੀ ਦੀਆਂ ਤੇ ਦੂਜੀਆਂ ਪਾਰਟੀ ਦੀਆਂ ਸਤਿਕਾਰਤ ਸ਼ਖਸੀਅਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਸਮਾਗਮ ਦੀ ਹਾਜ਼ਰੀ ਭਰ ਰਹੇ। ਪਹਿਲਾ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋਏ ਔਰ ਫਿਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸ਼ਕੀਨ ਸਿੰਘ ਜੀ ਤੇ ਉਹਨਾਂ ਦੇ ਰਾਗੀ ਜਥੇ ਨੇ ਗੁਰਬਾਣੀ ਦਾ ਮਨੋਹਰ ਕੀਰਤਨ ਜਿਹੜਾ ਇਸ ਖੁੱਲੇ ਪੰਡਾਲ ਦੇ ਵਿੱਚ ਕੀਤਾ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅਰਦਾਸੀਏ ਸਿੰਘ ਭਾਈ ਬਲਜੀਤ ਸਿੰਘ ਹੋਰਾਂ ਨੇ ਗੁਰੂ ਚਰਨਾਂ ਦੇ ਵਿੱਚ ਜੋਦੜੀ ਕੀਤੀ ਹੈ, ਅਰਦਾਸ ਕੀਤੀ ਹੈ। ਮੈਂ ਸਾਰੀ ਜਿੰਨੀ ਸੰਗਤ ਆਈ ਹੈ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਚਾਹਾਂਗਾ ਕਿ ਜਗ੍ਹਾ ਦੀ ਘਾਟ ਹੈ, ਪਰ ਸਾਰਿਆਂ ਨੂੰ ਬੇਨਤੀ ਹੈ ਕਿ ਬੜਾ ਸੀਮਤ ਜਿਹਾ ਸਮੇਂ ਦੇ ਵਿੱਚ ਕੁਝ ਸ਼ਖਸੀਅਤਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸ਼ਖਸੀਅਤ ਦੇ ਬਾਰੇ 'ਚ, ਉਹਨਾਂ ਦੇ ਗੁਣਾਂ ਦੇ ਬਾਰੇ 'ਚ ਕੁਝ ਗੱਲਾਂ ਸਾਂਝੀਆਂ ਕਰਨੀਆਂ ਤਾਂ ਜੋ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਉਸ ਤੋਂ ਪ੍ਰੇਰਨਾ ਲੈ ਸਕੇ। ਇਸ ਕਰਕੇ ਜਿੱਥੇ ਜਿੱਥੇ ਕਿਰਪਾ ਕਰਕੇ ਜਗ੍ਹਾ ਮਿਲਦੀ ਹੈ ਉੱਥੇ ਸੱਜਣ ਦੀ ਕਿਰਪਾਲਤਾ ਕਰ। ਸਭ ਤੋਂ ਪਹਿਲਾਂ ਮੈਂ ਪਰਿਵਾਰ ਵੱਲੋਂ ਬੇਨਤੀ ਕਰਾਂਗਾ, ਸਾਡੇ ਵੀਰ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ ਹਾਜ਼ਰ ਨੇ, ਕਿ ਉਹ ਆਈਆਂ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਨੂੰ, ਸਾਰੀ ਸੰਗਤ ਨੂੰ, ਸਾਰਿਆਂ ਨੂੰ ਪਰਿਵਾਰ ਵੱਲੋਂ ਜੀ ਆਇਆਂ ਕਹਿਣ। ਇਸ ਤੋਂ ਬਾਅਦ ਸਿਰਫ 4-5 ਸ਼ਖਸੀਅਤਾਂ ਨੇ ਤੁਹਾਡੇ ਦਰਸ਼ਨ ਕਰਨੇ ਆ। ਸਾਰੇ ਕਿਰਪਾ ਕਰਕੇ ਬੈਠਣ ਦੀ ਜਿਹੜੀ ਆ ਉਹ ਕਿਰਪਾਲਤਾ ਕਰੋ। ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਿਨ ਤਾਂ ਸਾਰੇ ਇੱਕੋ ਜਿਹੇ ਹੀ ਹੁੰਦੇ ਆ। ਰੋਜ਼ ਪੂਰਬ ਤੋਂ ਸੂਰਜ ਚੜ੍ਹਦਾ ਹੈ ਤੇ ਪੱਛਮ ਦੇ ਵਿੱਚ ਗਰੂਬ ਹੋ ਜਾਂਦਾ ਹੈ। ਰੋਜ਼ ਨਦੀਆਂ ਆਪਣੇ ਕਿਨਾਰਿਆਂ ਤੋਂ ਉਛਲਦੀਆਂ, ਝਰਨੇ ਡਿੱਗਦੇ ਐ, ਚਿੜੀਆਂ ਚਹਿਕਦੀਆਂ, ਪਰ ਬਾਜ਼ ਦਿਨ ਬਾਜ਼ ਕੌਮਾਂ ਦੀ ਤਕਦੀਰ ਦੇ ਵਿੱਚ ਇੱਕ ਅਹਿਮੀਅਤ ਅਖਤਿਆਰ ਕਰ ਜਾਂਦੀਆਂ। ਔਰ ਅੱਜ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੇ ਹੈ, ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਆਉਂਦੇ ਹੈ, ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਹੈ। ਲੋਕ ਆਉਂਦੇ ਹੈ, ਲੋਕ ਚਲੇ ਜਾਂਦੇ ਹੈ, ਪਰ ਇਤਿਹਾਸ ਦੇ ਵਿੱਚ, ਤਵਾਰੀਖ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਹੈ ਜਿਹੜੇ ਆਉਂਦੇ ਤਾਂ ਜ਼ਰੂਰ ਹੈ, ਪਰ ਆਪਣੀ ਸੇਵਾ, ਆਪਣਾ ਕਿਰਦਾਰ, ਆਪਣਾ ਅਖਲਾਕ, ਆਪਣੇ ਕੰਮਾਂ ਲਈ ਆਉਂਦੇ ਤਾਂ ਜ਼ਰੂਰ ਹੈ, ਫਿਰ ਜਾਂਦੇ ਨਹੀਂ, ਉਹ ਅਮਰ ਹੋ ਜਾਂਦੇ ਹੈ। ਔਰ ਬਾਦਲ ਸਾਹਿਬ ਦੀ ਜਿਹੜੀ ਸ਼ਖਸੀਅਤ ਸੀ, ਇਹ ਉਹਨਾਂ ਲੋਕਾਂ ਚੋਂ ਹੈ ਜਿਹੜੀ ਅਮਰ ਹੋ ਜਾਏਗੀ। ਕੋਈ ਦੀਵਾ ਸੀ ਤੇ ਜਦੋਂ ਬੁਝਣ ਲੱਗਿਆ ਤੇ ਉਹਦੇ ਆਲੇ ਦੁਆਲੇ ਜਿਹੜੇ ਭਮੱਕੜ ਹੁੰਦੇ, ਜਿਨ੍ਹਾਂ ਨੂੰ ਉਰਦੂ 'ਚ ਅਸੀਂ ਪਰਵਾਨੇ ਕਹਿ ਦਿੰਦੇ ਆ, ਉਹ ਦੀਵੇ ਨਾਲ ਮਖੌਲ ਕਰਨ ਲੱਗ ਗਏ ਕਿ ਤੇਰੀ ਜ਼ਿੰਦਗੀ ਦਾ ਕੀ ਮਤਲਬ ਨਿਕਲਿਆ, ਦੁਨੀਆ ਤੇ ਆਇਆ ਤੇ ਚਲਾ ਗਿਆ। ਤੇ ਦੀਵੇ ਨੇ ਜਵਾਬ ਦਿੱਤਾ, ਮੇਰੀ ਜ਼ਿੰਦਗੀ ਦਾ ਇਹ ਅਰਥ ਨਿਕਲਿਆ ਕਿ ਜਿੰਨਾ ਚਿਰ ਵੀ ਮੈਂ ਇਸ ਦੁਨੀਆ ਤੇ ਜਗਿਆ, ਮੈਂ ਰੋਸ਼ਨੀ ਦਿੱਤੀ ਹੈ, ਮੈਂ ਹਨੇਰਿਆਂ ਨੂੰ ਦੂਰ ਕੀਤਾ ਹੈ। ਬਾਦਲ ਸਾਹਿਬ ਅੱਜ ਸਾਡੇ ਦਰਮਿਆਨ ਗੈਰ ਹਾਜ਼ਰ ਹੈ, ਪਰ ਉਹਨਾਂ ਦਾ ਜਿਹੜਾ ਵਿਰਸਾ ਹੈ, ਉਹਨਾਂ ਦੀ ਜਿਹੜੀ ਵਸੀਅਤ ਹੈ ਔਰ ਉਹਨਾਂ ਦੀ ਜਿਹੜੀ ਨਸੀਹਤ ਹੈ, ਉਹ ਅੱਜ ਵੀ ਸਾਡੇ ਦਰਮਿਆਨ ਹੈ। ਔਰ ਬਾਦਲ ਸਾਹਿਬ ਦੀ ਜਿਹੜੀ ਪੰਜਾਬ ਨੂੰ ਵਸੀਅਤ ਤੇ ਨਸੀਹਤ ਹੈ, ਉਹ ਇਹ ਹੈ ਕਿ ਹਿੰਦੂ ਤੇ ਸਿੱਖ ਤੇ ਮੁਸਲਿਮ ਤੇ ਜਿਹੜਾ ਕ੍ਰਿਸਚਨ ਭਾਈਚਾਰਾ ਹੈ, ਇਹਦੀ ਹਿਫਾਜ਼ਤ, ਇਹਨੂੰ ਮਜ਼ਬੂਤ ਕਰਨਾ ਔਰ ਇਹਨੂੰ ਬਰਕਰਾਰ ਰੱਖਣਾ, ਇਹ ਬਾਦਲ ਸਾਹਿਬ ਦੀ ਪੰਜਾਬ ਨੂੰ ਨਸੀਹਤ ਹੈ। ਜਿਹੜਾ ਕੋਈ ਬੇਬਸ ਹੈ, ਜਿਹੜਾ ਬੇਕਸ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਮਜਬੂਰ ਹੈ, ਇਹਦੀ ਹਿਫਾਜ਼ਤ ਕਰਨਾ, ਇਹ ਬਾਦਲ ਸਾਹਿਬ ਦੀ ਪੰਜਾਬੀਆਂ ਨੂੰ ਨਸੀਹਤ ਹੈ। ਗਰਜ਼ਮੰਦ ਦੀ ਗਰਜ਼ ਪੂਰੀ ਕਰਨੀ, ਦਰਦਮੰਦ ਦਾ ਦਰਦ ਵੰਡਾਉਣਾ, ਬਿਮਾਰ ਦੀ ਖਬਰ ਲੈਣੀ, ਇਹ ਬਾਦਲ ਸਾਹਿਬ ਦੀ ਵਸੀਅਤ ਹੈ ਸਾਨੂੰ। ਔਰ ਸਭ ਤੋਂ ਵੱਡਾ ਕਿ ਪੰਜਾਬ ਦੇ ਜਿਹੜੇ ਬੇਟੇ ਬੇਟੀਆਂ ਹੈ, ਇਹਨਾਂ ਨੂੰ ਮੈਂ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰ ਸਕਾਂ। ਪੰਜਾਬੀ ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਅਕੜਾ ਕੇ ਚੱਲ ਸਕੇ, ਇਹ ਬਾਦਲ ਸਾਹਿਬ ਦੀ ਸਾਨੂੰ ਵਸੀਅਤ ਹੈ। ਵਤਨ ਨਾਲ ਵਫਾ ਕਰ ਜਾਣਾ, ਹਿੰਦੁਸਤਾਨ ਦੀ ਹਿਫਾਜ਼ਤ ਕਰਨਾ। ਜਦੋਂ ਅੱਜ ਹਿੰਦੁਸਤਾਨ ਨੂੰ ਅੰਦਰੂਨੀ ਤੇ ਬੈਰੂਨੀ ਖਤਰੇ ਲਾਹਕ ਹੈ, ਇਹ ਬਾਦਲ ਸਾਹਿਬ ਦੀ ਜਿਹੜੀ ਵਸੀਅਤ ਹੈ, ਇੱਕ ਅਹਿਮੀਅਤ ਅਖਤਿਆਰ ਕਰ ਜਾਂਦੀ ਹੈ। ਸਾਧ ਸੰਗਤ ਜੀ, ਜੇ ਅਸੀਂ ਇਹ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦੀ ਜਿਹੜੇ ਪੰਜਾਬ ਦੇ ਲੋਕ, ਜੇ ਤੁਸੀਂ ਜੁਰਤ ਕਰ ਸਕਦੇ ਹੋ, ਲੀਡਰ ਤਾਂ ਪੈਦਾ ਹੀ ਹੁੰਦੇ ਆ, ਮੁੱਖ ਮੰਤਰੀ ਬਣਦੇ ਆ, ਗਵਰਨਰ ਬਣਦੇ ਆ, ਵਜ਼ੀਰ ਬਣਦੇ ਆ, ਲੀਡਰ ਤਾਂ ਪੈਦਾ ਹੀ ਹੁੰਦੇ ਆ, ਗਰੀਬੀ ਪੈਦਾ ਕਰ ਦਿੰਦੀ ਹੈ, ਗੁਲਾਮੀ ਪੈਦਾ ਕਰ ਦਿੰਦੀ ਹੈ, ਹਾਲਾਤ ਪੈਦਾ ਕਰ ਦਿੰਦੇ ਆ। ਔਰ ਬਾਦਲ ਸਾਹਿਬ ਦੀਆਂ ਜਿਹੜੀਆਂ ਖੂਬੀਆਂ, ਇਹ ਹੱਟੀਆਂ ਤੇ ਬਾਜ਼ਾਰਾਂ ਚੋਂ ਨਹੀਂ ਮਿਲਦੀਆਂ, ਇਹ ਪਰਮਾਤਮਾ ਦੀ ਨੁਸਰਤ ਨਾਲ ਮਿਲਦੀਆਂ। ਔਰ ਜੇ ਆਪਾਂ ਬਾਦਲ ਸਾਹਿਬ ਦੀ ਇਸ ਨਸੀਹਤ ਤੇ ਵਸੀਅਤ ਦੇ ਅਸੀਂ ਕਾਬਲ ਬਣ ਸਕਾਂਗੇ, ਤਾਂ ਮੈਨੂੰ ਪਰਮਾਤਮਾ ਦੀ ਕਸਮ ਹੈ, ਮੈਨੂੰ ਪਰਮਾਤਮਾ ਦੀ ਕਸਮ ਹੈ, ਜੇ ਬਾਦਲ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਪੰਜਾਬੀ ਤੇ ਖਾਸ ਕਰਕੇ ਜਿਹੜੇ ਵਾਰਸ ਅੱਜ ਇੱਥੇ ਬੈਠੇ ਐ, ਪਰਮਾਤਮਾ ਚੱਕ ਕੇ ਖੁਸ਼ਹਾਲੀ ਪੰਜਾਬੀਆਂ ਦੇ ਪੈਰਾਂ 'ਚ ਰੱਖ ਦੂਗਾ। ਮੇਰੇ ਈਮਾਨ ਦਾ ਹਿੱਸਾ ਹੈ ਕਿ ਪਰਮਾਤਮਾ ਨੇ ਪੰਜਾਬ ਲਈ ਇੱਕ ਖਾਸ ਤਕਦੀਰ ਲਿਖੀ ਹੈ। ਪੰਜਾਬ ਇੱਕ ਮੁਨੱਵਰ ਤਕਦੀਰ ਰੱਖਦਾ ਹੈ ਔਰ ਕੁਦਰਤ ਨੇ ਪੰਜਾਬ ਦੇ ਰਸਤੇ ਤੇ ਸਾਰੇ ਕੰਡੇ ਆਪ ਚੁਗ ਲੈਣੇ ਆ।
ਕਿਉਂਕਿ ਇਹ ਜਿਹੜੀ ਪੰਜਾਬ ਦੀ ਮਿੱਟੀ ਹੈ, ਇਸ ਮਿੱਟੀ ਦੇ ਵਿੱਚ ਇੱਕ ਜਾਦੂ ਹੈ, ਇਹਦੇ ਪਾਣੀਆਂ ਦੇ ਵਿੱਚ ਇੱਕ ਸਰੂਰ ਹੈ। ਔਰ ਜਿਹੜਾ ਬੰਦਾ ਪੰਜਾਬ ਦੀ ਮਿੱਟੀ ਦਾ ਬਣਿਆ ਔਰ ਜਿਹੜੇ ਬੰਦੇ ਨੇ ਪੰਜਾਬ ਦਾ ਪਾਣੀ ਪੀਤਾ ਹੈ, ਇਹ ਕਦੀ ਵੀ ਹਾਰ ਮੰਨਣ ਵਾਲੀ ਕੌਮ ਨਹੀਂ। ਇਸ ਕਰਕੇ ਤੁਹਾਨੂੰ ਕਹਿਣਾ ਹੈ ਕਿ ਆਓ ਅੱਜ ਬਾਦਲ ਸਾਹਿਬ ਦੇ ਅੱਜ ਇਸ ਬਰਸੀ ਤੇ ਆਪਾਂ ਇੱਕ ਹਲਫ ਲਈਏ। ਹਲਫ ਕੀ ਲੈਣਾ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚੋਂ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ ਤੇ ਵਤਨ ਦੁਸ਼ਮਣ ਕਾਰਵਾਈਆਂ ਖਤਮ ਕਰਨ ਲਈ ਅਸੀਂ ਆਪਣੇ ਤਨ ਮਨ ਧਨ ਦੀ ਬਾਜ਼ੀ ਲਾਵਾਂਗੇ। ਪੰਜਾਬ ਵਧੇ ਤੇ ਫੁੱਲੇ, ਹਿੰਦੁਸਤਾਨ ਤਰੱਕੀ ਕਰੇ ਔਰ ਦੇਸ਼ ਦਾ ਨੁਕਸਾਨ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਸਾਰਾ ਹਿੰਦੁਸਤਾਨ ਇਹ ਹਲਫਨਾਮੇ ਦਾ ਤਕਾਜ਼ਾ ਰੱਖਦਾ ਹੈ। ਔਰ ਸਾਧ ਸੰਗਤ ਜੀ, ਬਾਦਲ ਸਾਹਿਬ ਕਿਉਂਕਿ ਸਾਡੇ ਆਪਦੇ ਸੀ, ਤਾਂ ਕਈ ਵਾਰੀ ਉਹਨਾਂ ਦੇ ਜਿਹੜੇ ਗੁਣ ਸੀਗੇ ਉਹਨਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰ ਦਿੰਦੇ ਹਾਂ, ਪਰ ਬਾਦਲ ਸਾਹਿਬ ਦੇ ਇਹਨਾਂ ਗੁਣਾਂ ਦਾ ਇਤਰਾਫ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ, ਜਦੋਂ ਵੀ ਮੈਂ ਉਹਨਾਂ ਨੂੰ ਮਿਲਦਾ ਹਾਂ, ਉਹ ਹਮੇਸ਼ਾ ਬਾਦਲ ਸਾਹਿਬ ਦੇ ਇਹਨਾਂ ਗੁਣਾਂ ਦਾ ਇਤਰਾਫ ਕਰਦੇ ਹੈ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਾਦਲ ਸਾਹਿਬ ਦੇ ਵਿੱਚ ਖੂਬੀਆਂ ਜਿਹੜੀਆਂ ਸੀ, ਉਹ ਸਾਡੇ ਜੋ ਮੇਰੇ ਦਾਦੀ ਜੀ ਸਨ, ਮਾਤਾ ਜਸਵੰਤ ਕੌਰ, ਪਰਮਾਤਮਾ ਆਪਣੀ ਹਜ਼ੂਰੀ ਦੇ ਵਿੱਚ ਮੈਥੋਂ ਝੂਠ ਨਾ ਬੁਲਾਵੇ, ਪਰ ਮੈਂ ਝੂਠ ਨਹੀਂ ਬੋਲ ਰਿਹਾ। ਹੋ ਸਕਦਾ ਵੀ 24 ਘੰਟਿਆਂ ਦੇ ਵਿੱਚੋਂ 16 ਘੰਟੇ ਸਾਡੇ ਦਾਦੀ ਜੀ ਪਾਠ ਕਰਿਆ ਕਰਦੇ ਸੀ ਔਰ ਸਾਡੀ ਦਾਦੀ ਦੇ ਜਿਹੜੇ ਭਾਗ ਹੈ ਉਹ ਸਾਡੇ ਖਾਨਦਾਨ ਨੂੰ ਲੱਗ ਗਏ। ਜੇ ਬਾਦਲ ਸਾਹਿਬ 5 ਵਾਰੀ ਮੁੱਖ ਮੰਤਰੀ ਬਣੇ ਹੈ ਤਾਂ ਉਹ ਸਾਡੇ ਦਾਦੀ ਜੀ ਦੀ ਜਿਹੜੀ ਪਾਠ ਔਰ ਉਹਨਾਂ ਦੀ ਸੇਵਾ ਹੈ ਗੁਰੂ ਘਰ ਦੀ, ਉਹਦੀ ਵਜ੍ਹਾ ਨਾਲ ਹੈ। ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਾਂਗਾ ਕਿ ਜਿੰਨੇ ਵੀ ਅੱਜ ਤੁਸੀਂ ਬਾਦਲ ਸਾਹਿਬ ਦੇ ਵਾਰਸ ਸਮਝ ਕੇ ਤੁਸੀਂ ਅੱਜ ਇੱਥੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਤੇ ਹਾਜ਼ਰ ਹੋਏ ਹੋ, ਤੁਸੀਂ ਚੱਲ ਕੇ ਆਏ ਹੋ। ਮੈਂ ਜਿਹੜਾ ਸਾਡਾ ਢਿੱਲੋਂ ਖਾਨਦਾਨ ਹੈ ਬਾਦਲ ਵਾਲਾ, ਮੈਂ ਹਰੇਕ ਦਾ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਕਿਸੇ ਦਾ ਨਾਂ ਰਹਿ ਗਿਆ ਤਾਂ ਮੇਰੇ ਮਨ ਨੂੰ ਠੇਸ ਪਹੁੰਚੂਗੀ। ਮੈਂ ਰਸਮੀ ਤੌਰ ਤੇ ਨਹੀਂ, ਮੈਂ ਦਿਲੀ ਤੌਰ ਤੇ ਤੁਹਾਡੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਨੂੰ ਜੀ ਆਇਆਂ ਕਹਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਜਿੰਨੇ ਵੀ ਜਿਹੜੇ ਤੁਸੀਂ ਲੋਕ ਆਏ ਹੋ, ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ।
ਰੱਬ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੇ ਮਾਂ-ਬਾਪ ਨੂੰ ਖੁਸ਼ ਰੱਖੇ, ਰੱਬ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਰੱਬ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ ਤੇ ਰੱਬ ਮੇਰੇ ਵੱਡੇ ਵੀਰ ਸਰਦਾਰ sukhbir singh badal ਸਾਹਿਬ ਨੂੰ ਔਰ ਤਮਾਮ ਖਾਨਦਾਨ ਨੂੰ ਆਪਣੇ ਸ਼ਫੀਕ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦਾ ਉਹ ਇਹ ਜੁਰਤ ਤੇ ਇਹ ਲਿਆਕਤ ਅਤਾ ਫਰਮਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੈਬਨਿਟ ਮੰਤਰੀ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ ਨੂੰ ਕਿ ਉਹ ਆ ਕੇ ਕੋਈ ਸ਼ਬਦ ਕਹਿਣ। ਹੋਰ ਜਿਹੜੀਆਂ ਸਤਿਕਾਰਤ ਸ਼ਖਸੀਅਤਾਂ ਮੰਚ ਤੇ ਬਿਰਾਜਮਾਨ ਨੇ, ਬਾਬਾ ਰਵਿੰਦਰ ਸਿੰਘ ਜੀ ਨਾਨਕਸਰ ਵਾਲੇ, ਬਾਬਾ ਬੇਅੰਤ ਸਿੰਘ ਜੀ ਬੇਰਕਲਾਂ ਵਾਲੇ, ਬਾਬਾ ਸੁਖਦੇਵ ਸਿੰਘ ਜੀ ਹੇਮਕੋਟ ਲੰਗਰਾਂ ਵਾਲੇ, ਬਾਬਾ ਗੁਰਮੀਤ ਸਿੰਘ ਜੀ ਤਰਲੋਕੇ ਵਾਲੇ, ਸਾਰਿਆਂ ਦਾ ਧੰਨਵਾਦ। ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਬਾਦਲ ਸਾਹਿਬ ਦੇ ਪੁਰਾਣੇ ਸਾਥੀ, ਉਹ ਵੀ ਹਾਜ਼ਰ ਨੇ। ਰਘੂਜੀਤ ਸਿੰਘ ਵਿਰਕ ਜੀ ਐਸਜੀਪੀਸੀ ਦੇ ਸੀਨੀਅਰ ਮੀਤ ਪ੍ਰਧਾਨ, ਇਰਵਿੰਦ ਖੰਨਾ ਜੀ ਬੀਜੇਪੀ ਦੇ ਸੀਨੀਅਰ ਆਗੂ, ਸ਼ਰਨਜੀਤ ਢਿੱਲੋਂ ਸਾਹਿਬ, ਬੱਬੇਹਾਲੀ ਸਾਹਿਬ, ਮਾਹਲ ਸਾਹਿਬ ਔਰ ਰਮਨ ਸੰਧੂ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ, ਮਹਿਤਾ ਸਾਹਿਬ ਯੂਥ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ, ਅਰਸ਼ਦੀਪ ਸਿੰਘ ਕਲੇਰ ਜੀ, ਰਾਜੂ ਖੰਨਾ ਜੀ, ਰਵਿੰਦਰ ਸਿੰਘ ਬ੍ਰਹਮਪੁਰਾ ਜੀ, ਸਭ ਦਾ ਧੰਨਵਾਦ ਕਰਦਾ ਹੋਇਆ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਨੂੰ ਬੇਨਤੀ ਹੈ ਕਿ ਉਹ ਕੁਝ ਸ਼ਬਦ ਕਹਿਣ।
ਮੈਂ ਆਪਣੀ ਬੇਨਤੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਸਾਂਝੀ ਕਰੂੰਗਾ ਕਿ ਇਤਿਹਾਸਕ ਜ਼ਿਕਰ ਹੈ ਕਿ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਜਿਹੜਾ ਸਿੱਖ ਪਹਿਲਾਂ ਫਤਿਹ ਬੁਲਾਉਂਦਾ ਉਹਦੇ ਵੱਲ ਮੇਰਾ ਮੁਖ, ਜਿਹੜਾ ਜਵਾਬ ਦਿੰਦਾ ਉਹਦੇ ਤੇ ਬਖਸ਼ਿਸ਼, ਤੇ ਜਿਹੜਾ ਚੁੱਪ ਰਹਿੰਦਾ ਉਹਦੇ ਵੱਲ ਪਿੱਠ। ਸੋ ਮੈਂ ਫਤਿਹ ਬੁਲਾਉਣੀ ਹੈ, ਫੈਸਲਾ ਤੁਸੀਂ ਕਰਨਾ ਹੈ ਕਿ ਪਿੱਠ ਕਰਾਉਣੀ ਹੈ ਕਿ ਮੁੱਖ ਕਰਾਉਣਾ ਹੈ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਉਹ ਮਰੇ।